ਗੁਰੂ ਪਿਆਰਿਓ, ਧੰਨ ਧੰਨ baba nand singh ji Nanaksar ਕਲੇਰਾਂ ਵਾਲੇ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਜੋ ਬਚਨ ਕਹੇ, ਉਹਦੇ ਨਾਲ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਬਦਲ ਗਈ। ਆਓ ਅੱਜ ਅਸੀਂ ਸਰਵਣ ਕਰਦੇ ਹਾਂ baba nand singh ji ਦੇ ਉਹ ਵੀਹ ਬਚਨ, ਜਿਨ੍ਹਾਂ ਨੂੰ ਤੁਸੀਂ ਵੀ ਜੇ ਆਪਦੀ ਜ਼ਿੰਦਗੀ ਵਿੱਚ ਕਮਾਓਗੇ ਬਹੁਤ ਲਾਭ ਹੋਵੇਗਾ। ਸਭ ਤੋਂ ਪਹਿਲਾ ਬਚਨ ਆ baba nand singh ji ਦਾ, ਇਹ ਸਾਰੀ ਆਪਣੇ ਤੇ ਹੀ ਢੁਕਦੀ ਆ ਗੱਲ। ਬਚਨ ਕਰਦੇ ਨੇ ਕਿ ਸਜ਼ਾ ਕਦੇ ਵੀ ਕਸੂਰ ਤੋਂ ਬਿਨਾਂ ਨਹੀਂ ਮਿਲਦੀ, ਤੇ ਇਹ ਕਸੂਰ ਭਾਵੇਂ ਪਿਛਲੇ ਜਨਮ ਦਾ ਹੋਵੇ। ਆਪਾਂ ਵੇਖਦੇ ਹਾਂ ਕਈ ਵਾਰੀ ਜ਼ਿੰਦਗੀ 'ਚ ਜਦੋਂ ਸਾਡੇ ਨਾਲ ਵਧੀਕੀ ਹੁੰਦੀ ਆ, ਆਪਾਂ ਨੂੰ ਲੱਗਦਾ ਹੁੰਦਾ ਵੀ ਇਉਂ ਰੱਬ ਨੇ ਸਾਡੇ ਨਾਲ ਕਰਤਾ, ਪਰ baba nand singh ji ਕਹਿੰਦੇ ਵੀ ਸਜ਼ਾ ਹਮੇਸ਼ਾ ਕਸੂਰ ਦੀ ਹੀ ਮਿਲਦੀ ਆ। ਬਾਣੀ ਵੀ ਪਿਛਲੇ ਜਨਮ ਨੂੰ ਮੰਨਦੀ ਆ। baba nand singh ji ਹੀ ਬਾਣੀ ਦੇ ਪਰਥਾਏ ਬਾਣੀ ਨੂੰ ਅੱਗੇ ਰੱਖ ਕੇ ਬਚਨ ਕਰਦੇ ਆ, ਕਸੂਰ ਭਾਵੇਂ ਪਿਛਲੇ ਜਨਮ ਦਾ ਹੀ ਕਿਉਂ ਨਾ ਹੋਵੇ, ਉਹਦੀ ਸਜ਼ਾ ਮਿਲੂਗੀ ਹੀ ਮਿਲੂਗੀ। ਜੋ ਬੀਜਿਆ ਉਹ ਵੱਢਣਾ ਹੀ ਪੈਣਾ, ਭਾਵੇਂ ਉਹ ਪਿਛਲੇ ਜਨਮ ਦਾ ਹੋਵੇ। ਕਈ ਵਾਰੀ ਇਉਂ ਹੁੰਦਾ ਪਿਛਲਾ ਜਨਮ ਜਿਹੜਾ ਹੁੰਦਾ, ਕਰਮ ਆਪਾਂ ਕਰੀ ਜਾਂਦੇ, ਆਪਣੀ ਮੌਤ ਹੋ ਜਾਂਦੀ ਆ, ਅਗਲੀ ਜੂਨ ਆਪਾਂ ਨੂੰ ਮਿਲ ਜਾਂਦੀ ਹੈ, ਫਿਰ ਉਹਦੇ ਵਿੱਚ ਭੋਗਣਾ ਪੈਂਦਾ। ਦੂਜੀ ਗੱਲ, ਇਹ ਦੂਜਾ ਬਚਨ ਆ baba nand singh ji ਦਾ। ਕਹਿੰਦੇ ਹੁੰਦੇ ਸੀ ਜੇ ਆਪਣੀ ਗੁੱਡੀ ਅੰਬਰੀ ਲਾਉਣੀ ਆ ਤਾਂ ਨਿਤਨੇਮ ਦਾ ਪਿੰਨਾ ਵੀ ਇਹ ਵੱਡਾ ਹੋਣਾ ਚਾਹੀਦਾ। ਜਿਵੇਂ ਕਿ ਆਪਾਂ ਵੇਖਦੇ ਹਾਂ ਗੁੱਡਾ ਚੜ੍ਹਾਉਂਦੇ ਆ, ਪਤੰਗ ਚੜ੍ਹਾਉਂਦੇ ਆ, ਜ਼ਿੰਦਗੀ ਦੀ ਪਤੰਗ ਜੇ ਇਹਨੂੰ ਉੱਚਾ ਤੁਸੀਂ ਉਡਾਉਣਾ ਚਾਹੁੰਦੇ ਆ, ਹਰ ਕੋਈ ਬੰਦਾ ਕਹਿੰਦਾ ਮੇਰੀ ਚੜ੍ਹਾਈ ਹੋਵੇ, ਤਾਂ ਨਿਤਨੇਮ ਦਾ ਪਿੰਨਾ, ਉਹ ਜਿਹੜੀ ਡੋਰ ਹੁੰਦੀ ਆ, ਉਹ ਵਧਾਉਣੀ ਚਾਹੀਦੀ ਆ, ਵੱਡੀ ਕਰਨੀ ਪਵੇਗੀ। ਇਸ ਤੋਂ ਬਿਨਾਂ ਅਸਮਾਨਾਂ ਦੇ ਵਿੱਚ ਜਿਹੜੀ ਗੁੱਡੀ ਆ ਉੱਪਰ ਨਹੀਂ ਜਾ ਸਕਦੀ। ਜ਼ਿੰਦਗੀ ਦੀ ਜਿਹੜੀ ਡੋਰ ਆ ਉਹ ਪਰਮੇਸ਼ਰ ਦੇ ਹੱਥ ਆ, ਸਵਾਸ ਕਿੰਨੇ ਆਉਣੇ ਆ ਕਿੰਨੇ ਨਹੀਂ, ਪਰ ਜਦੋਂ ਆਪਾਂ ਨਿਤਨੇਮ ਕਰਦੇ ਹਾਂ ਉਦੋਂ ਸਾਡੀ ਚੜ੍ਹਦੀ ਕਲਾ ਹੋ ਜਾਂਦੀ ਹੈ। ਇਹ baba nand singh ji ਦੇ ਬਚਨ ਆ, ਚੇਤੇ ਰੱਖਿਓ। ਤੀਜਾ ਬਚਨ baba nand singh ji ਦਾ, ਇਹ ਗਲਤੀ ਆਪਾਂ ਸਾਰੇ ਹੀ ਕਰਦੇ ਹਾਂ, ਗੁਰੂ ਕੋਲੋਂ ਬਹੁਤ ਚੀਜ਼ਾਂ ਮੰਗਦੇ ਰਹਿੰਦੇ ਹਾਂ, ਪਰ baba nand singh ji ਕਹਿੰਦੇ ਗੁਰੂ ਕੋਲੋਂ ਸਿਰਫ ਇੱਕ ਚੀਜ਼ ਹੀ ਮੰਗੋ, ਉਹ ਕਿਹੜੀ ਆ? ਉਹ ਇਹ ਕਿ ਸਾਨੂੰ ਆਪਣਾ ਬਣਾ ਲਓ। ਗੁਰੂ ਮਹਾਰਾਜ ਨੂੰ ਕਹੋ ਸਾਨੂੰ ਆਪਣਾ ਬਣਾ ਲਓ, ਜਦੋਂ ਅਸੀਂ ਗੁਰੂ ਦੇ ਹੋ ਗਏ ਸਭ ਕੁਝ ਸਾਨੂੰ ਮਿਲ ਜਾਵੇਗਾ। ਅੱਗੇ ਚੌਥਾ ਬਚਨ baba nand singh ji ਬਚਨ ਕਰਦੇ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਤੁਸੀਂ ਆਪਣੀ ਆ ਜਿਹੜੀ ਬੇਲੋੜ ਮੇਲ ਜੋਲ ਆ ਇਹਨੂੰ ਘੱਟ ਕਰ ਲਓ। ਇਹ ਆ ਕਈ ਵਾਰੀ ਇਹ ਹੁੰਦਾ ਵੀ ਆਪਾਂ ਸਮਾਂ ਬਾਹਲਾ ਖਰਾਬ ਕਰਦੇ ਹਾਂ, ਬੇਲੋੜੀਆਂ ਗੱਲਾਂ ਕਰਦੇ ਹਾਂ, ਬੇਵਜ੍ਹਾ ਬੋਲੀ ਜਾਂਦੇ ਹਾਂ, ਤੇ ਆਪਣੀ ਉਸਤਤ ਸੁਣਨ ਤੋਂ ਬਚੋ। baba nand singh ji ਕਹਿੰਦੇ ਇੱਕ ਵੱਡਾ ਰੋਗ ਆ ਇਹ ਵੀ ਕੋਈ ਮੇਰੀ ਸੋਭਾ ਕਰੇ, ਚਾਰ ਬੰਦਿਆਂ 'ਚ ਮੇਰਾ ਨਾਮ ਹੋ ਜਾਵੇ, ਇਹ ਬੰਦੇ ਦੇ ਅੰਦਰ ਬਹੁਤ ਪ੍ਰਬਲ ਵੱਡੀ ਭੁੱਖ ਹੁੰਦੀ ਆ। ਹੋ ਸਕੇ ਤਾਂ ਬੇਲੋੜ ਜਿਹੜਾ ਮੇਲ ਜੋਲ ਆ ਇਹਨੂੰ ਘਟਾ ਦਿਓ ਤੇ ਆਪਣੀ ਸੋਭਾ ਸੁਣਨ ਦੀ ਜਿਹੜੀ ਭੁੱਖ ਆ ਵੀ ਚਾਰ ਬੰਦਿਆਂ 'ਚ ਮੇਰਾ ਨਾਂ ਹੋਵੇ, ਇਹ ਵੀ ਚੀਜ਼ ਤੁਹਾਡੇ ਅੰਦਰ ਹੋਣੀ ਨਹੀਂ ਚਾਹੀਦੀ। ਲੋਕਾਂ ਦੀ ਕੀ ਆ ਗੱਲ ਕਰੀਏ ਆਪਾਂ, ਲੋਕ ਅੱਜ ਸੋਭਾ ਕਰਦੇ ਆ, ਕੱਲ੍ਹ ਨੂੰ ਨਿੰਦਿਆ ਕਰ ਦੇਣਗੇ। ਤਾਂ ਲੋਕਾਂ ਦੀ ਸੋਭਾ ਕੀਤੀ ਹੋਈ ਕੋਈ ਮਾਇਨੇ ਨਹੀਂ ਰੱਖਦੀ। ਇਸ ਕਰਕੇ ਉਸਤਤ ਸੁਣਨ ਤੋਂ ਬਚੋ। ਅੱਗੇ ਪੰਜਵਾਂ ਬਚਨ baba nand singh ji ਦਾ, ਉਹ ਕਹਿੰਦੇ ਹੁੰਦੇ ਸੀ ਹਰ ਇੱਕ ਸਿੱਖ ਆਪਣੇ ਪਰਿਵਾਰ ਦੇ ਸਮੇਤ ਅੰਮ੍ਰਿਤ ਛਕੇ ਤੇ ਕੇਵਲ ਅੰਮ੍ਰਿਤ ਹੀ ਨਾ ਛਕੇ ਸਗੋਂ ਰਹਿਤ ਵੀ ਰੱਖੇ। ਰਹਿਤ ਮਰਿਆਦਾ ਜਿਹੜੀ ਬੜੀ ਜ਼ਰੂਰੀ ਆ। ਹੁਣ ਅੰਮ੍ਰਿਤ ਤਾਂ ਕਈ ਲੋਕਾਂ ਨੇ ਛਕਿਆ ਹੋਇਆ ਵਾ, ਮਾਫ ਕਰਨਾ, ਪਰ ਉਹਨਾਂ ਦੀ ਕੋਈ ਰਹਿਤ ਨਹੀਂ ਹੈਗੀ। ਰਹਿਤ ਵੀ ਹੋਣੀ ਜ਼ਰੂਰੀ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਬਚਨ ਕਰਦੇ ਆ ਵੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਤਾਂ baba nand singh ji ਕਹਿੰਦੇ ਹੁੰਦੇ ਸੀ ਅੰਮ੍ਰਿਤ ਵੀ ਛਕੋ, ਰਹਿਤ ਮਰਿਆਦਾ ਵੀ ਰੱਖੋ। ਇਹ ਉਹਨਾਂ ਦਾ ਪੰਜਵਾਂ ਬਚਨ ਆ। ਬਹੁਤ ਸਾਰੇ ਲੋਕਾਂ ਨੂੰ ਰਹਿਤ ਮਰਿਆਦਾ ਬਾਰੇ ਪਤਾ ਹੀ ਨਹੀਂ ਵੀ ਹੁੰਦੀ ਕੀ ਆ, ਇਸ ਕਰਕੇ ਉਹ ਰੱਖ ਹੀ ਨਹੀਂ ਪਾਉਂਦੇ, ਕਿਉਂਕਿ ਆਪਣੇ ਲੋਕ ਜਿਹੜੇ ਆ ਰਹਿਤ ਮਰਿਆਦਾ ਬਾਰੇ ਜਾਣਦੇ ਹੀ ਨਹੀਂ ਕਿ ਇਹ ਰਹਿਤ ਹੁੰਦੀ ਕੀ ਆ। ਅੱਗੇ ਛੇਵਾਂ ਬਚਨ ਬਾਬਾ ਜੀ ਦਾ, ਮਹਾਂਪੁਰਖ ਕਹਿੰਦੇ ਹੁੰਦੇ ਸੀ ਆਹ ਜ਼ਿੰਦਗੀ, ਆਹ ਜੀਵਨ ਇੱਕ ਬਾਜੀ ਆ, ਇਹਨੂੰ ਜਿੱਤ ਕੇ ਕੋਈ ਕੋਈ ਜਾਂਦਾ ਵਾ, ਬਹੁਤੇ ਲੋਕ ਤਾਂ ਇਹਨੂੰ ਹਾਰ ਜਾਂਦੇ ਆ। ਜਿਵੇਂ ਕੋਈ ਜੁਆਰੀ ਜਦੋਂ ਜੂਆ ਖੇਡਦਾ ਤੇ ਸਭ ਕੁਝ ਹਾਰ ਕੇ ਖਾਲੀ ਹੱਥ ਝਾੜ ਕੇ ਘਰੇ ਆ ਜਾਂਦਾ ਨਾ, ਇਸ ਤਰ੍ਹਾਂ ਬਹੁਤੇ ਲੋਕ ਆਪਣੀ ਜ਼ਿੰਦਗੀ, ਆਪਣੇ ਜੀਵਨ ਨੂੰ ਹਾਰ ਜਾਂਦੇ ਆ। ਹਾਰਦੇ ਕਾਹਦੇ ਤੋਂ ਬਿਨਾਂ? ਨਾਮ ਤੋਂ ਬਿਨਾਂ ਸਾਰੇ ਹੀ ਹਾਰ ਜਾਂਦੇ ਆ। ਜਿਹੜੇ ਨਾਮ ਨਹੀਂ ਜਪਦੇ ਉਹ ਜ਼ਿੰਦਗੀ ਦੀ ਬਾਜੀ ਭਾਈ ਹਾਰਦੇ ਆ। ਇਹ ਮਹਾਂਪੁਰਖਾਂ ਦਾ ਬਚਨ ਚੇਤੇ ਰੱਖਿਓ, ਖਿਆਲ ਵੀ ਰੱਖਿਓ ਵੀ ਤੁਸੀਂ ਕਿਤੇ ਬਾਜੀ ਹਾਰ ਕੇ ਨਾ ਜਾਓ ਦਰਗਾਹ ਦੇ ਵਿੱਚ। ਅੱਗੇ ਸੱਤਵਾਂ ਬਚਨ baba nand singh ji ਦਾ, ਕਹਿੰਦੇ ਹੁੰਦੇ ਸੀ ਕਿ ਔਖੇ ਸਮੇਂ ਵੇਲੇ ਜ਼ਰੂਰਤਾਂ ਘੱਟ ਕਰ ਦਿਓ ਪਰ ਦਸਵੰਧ ਦੇਣਾ ਨਾ ਛੱਡੋ, ਸੌਖਾ ਵੇਲਾ ਜਲਦੀ ਆ ਜਾਵੇਗਾ। ਆਪਣੇ ਲੋਕਾਂ ਦਾ ਇਸ ਤਰ੍ਹਾਂ ਹਾਲ ਹੋ ਗਿਆ, ਡਾਕਟਰਾਂ ਨੂੰ ਪੈਸੇ ਤਾਂ ਦੇ ਦਿੰਦੇ ਆ ਪਰ ਗੁਰੂ ਦੇ ਲੇਖੇ, ਗਰੀਬਾਂ ਦੇ ਲੇਖੇ ਦਸਵੰਧ ਨਹੀਂ ਕੱਢਦੇ। ਤੇ ਮਹਾਂਪੁਰਖ ਕਹਿੰਦੇ ਸੀ ਭਾਈ ਜੇ ਔਖਾ ਵੇਲਾ ਵਾ ਨਾ, ਦਸਵੰਧ ਦੇਣਾ ਨਾ ਛੱਡਿਓ, ਦੇਖਿਓ ਸੌਖਾ ਵੇਲਾ ਵੀ ਆ ਜਾਊਗਾ। ਜੇ ਤੁਸੀਂ ਇਹ ਚੀਜ਼ਾਂ ਕਰੋਗੇ ਜ਼ਿੰਦਗੀ ਵਿੱਚ ਚੜ੍ਹਦੀ ਕਲਾ ਹੋ ਜਾਏਗੀ। ਇੱਕ ਵਾਰੀ ਮਹਾਂਪੁਰਖਾਂ ਦੇ ਬਚਨ ਮੰਨ ਲਓ, ਮਹਾਂਪੁਰਖ ਐਵੇਂ ਨਹੀਂ ਬੋਲਦੇ ਹੁੰਦੇ, ਉਹ ਕਿਸੇ ਗੱਲ ਕਰਕੇ ਸਾਨੂੰ ਬਚਨ ਕਰਦੇ ਆ। ਅੱਗੇ ਅੱਠਵਾਂ ਬਚਨ baba nand singh ji ਦਾ, ਕਹਿੰਦੇ ਜੇ ਇੱਕ ਵੀ ਮਾੜਾ ਪੈਸਾ ਕਮਾਈ ਦਾ ਘਰ ਵਿੱਚ ਆ ਜਾਵੇ ਨਾ, ਸਾਰੇ ਪੈਸੇ ਨੂੰ ਭ੍ਰਿਸ਼ਟ ਕਰ ਦਿੰਦਾ। ਕਈ ਲੋਕ ਲੋਕਾਂ ਦੇ ਗਲ ਵੱਢਦੇ ਆ, ਅਸਲ ਦੇ ਵਿੱਚ ਇੱਕ ਦੂਜੇ ਨੂੰ ਠੱਗਣ ਦਾ ਨਾਮ ਹੀ ਦੁਨੀਆ ਵਾ, ਇੱਕ ਦੂਜੇ ਨੂੰ ਲੁੱਟਣ ਦਾ ਨਾਮ ਹੀ ਦੁਨੀਆ। ਲੋਕ ਇੱਕ ਦੂਜੇ ਨੂੰ ਲੁੱਟੀ ਜਾਂਦੇ ਆ, ਗਲਾ ਵੱਢੀ ਜਾਂਦੇ ਆ, ਗਲਤ ਤਰੀਕੇ ਨਾਲ ਪੈਸਾ ਕਮਾਉਂਦੇ ਆ। ਤੇ ਬਾਬਾ ਜੀ ਮਹਾਂਪੁਰਖ ਕਹਿੰਦੇ ਹੁੰਦੇ ਸੀ ਆਨੰਦ ਸਿੰਘ ਜੀ ਬਾਬਾ ਜੀ ਕਿ ਮਾੜਾ ਪੈਸਾ ਜੇ ਕਮਾਈ ਦਾ ਘਰੇ ਆ ਗਿਆ, ਸਮਝ ਲਓ ਬਾਕੀ ਚੰਗੇ ਪੈਸੇ ਵੀ ਗਏ, ਉਹਨਾਂ ਨੂੰ ਸਾੜ ਕੇ ਵੀ ਸੁਆਹ ਕਰ ਦੇਵੇਗਾ। ਤੁਸੀਂ ਭਾਈ ਇਹੋ ਜਿਹੀ ਕਮਾਈ ਨਹੀਂ ਕਰਨੀ, ਲੋਕਾਂ ਦੇ ਗਲ ਨਹੀਂ ਵੱਢਣੇ, ਸੱਚੀ ਸੁੱਚੀ ਕਿਰਤ ਕਰਨੀ ਆ। ਇਹ ਗੱਲ ਵੀ ਚੇਤੇ ਰੱਖਿਓ ਮਹਾਂਪੁਰਖਾਂ ਦੀ।
ਅੱਗੇ ਨੌਵਾਂ ਬਚਨ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਦੂਜੇ ਦੇ ਨੁਕਸ ਨਾ ਦੇਖੋ, ਆਪਣੇ ਨੁਕਸਾਂ ਵਿੱਚ ਝਾਤੀ ਮਾਰੋ ਤੇ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੋ। ਕਈ ਵਾਰੀ ਅਸੀਂ ਸਾਰੀ ਜ਼ਿੰਦਗੀ ਦੂਜੇ ਵਿੱਚ ਆਹ ਨੁਕਸ ਆ, ਪਤਨੀ ਪਤੀ ਨੂੰ ਕੋਸਦੀ ਆ ਵੀ ਤੇਰੇ 'ਚ ਆਹ ਕਮੀ ਆ, ਪਤੀ ਪਤਨੀ ਨੂੰ ਟੋਕਦਾ ਰਹਿੰਦਾ ਵੀ ਤੇਰੇ 'ਚ ਆਹ ਕਮੀ ਆ, ਫਿਰ ਬੱਚਿਆਂ ਨੂੰ ਆਪਾਂ ਟੋਕਦੇ ਰਹਿੰਦੇ ਆ। ਨਹੀਂ ਭਾਈ, ਅਸਲ ਵਿੱਚ ਆਪਣੇ ਨੁਕਸਾਂ ਦੇ ਵਿੱਚ ਝਾਤੀ ਮਾਰੋ, ਇਹਨਾਂ ਨੂੰ ਕੱਢਣ ਦਾ ਵੀ ਯਤਨ ਕਰੋ ਵੀ ਮੇਰੇ ਵਿੱਚ ਆਹ ਕਮੀ ਆ, ਕਿਵੇਂ ਮੈਂ ਇਹਨੂੰ ਦੂਰ ਕਰਾਂ। ਆਪਾਂ ਇਹ ਕਰਦੇ ਹੀ ਨਹੀਂ ਹੈਗੇ। ਅੱਗੇ ਦਸਵਾਂ ਬਚਨ ਆ ਤੇ ਉਹ ਕਹਿੰਦੇ ਬਾਬਾ ਨੰਦ ਸਿੰਘ ਜੀ ਕਹਿੰਦੇ, ਦੇਖੋ ਜੀ, ਜਿਵੇਂ ਲਾਲ ਦੀ ਕੀਮਤ ਮਣੀ ਵਿੱਚੋਂ ਪੈਂਦੀ ਆ ਨਾ, ਤਿਵੇਂ ਗੁਰੂ ਦਾ ਪਤਾ ਸਿੱਖ ਵਿੱਚੋਂ ਲੱਗਦਾ। ਸਿੱਖ ਕਿੱਦਾਂ ਦੇ ਆ ਉਹ ਤੋਂ ਹੀ ਪਤਾ ਲੱਗਦਾ ਨਾ ਵੀ ਇਹਨਾਂ ਦਾ ਗੁਰੂ ਕਿੱਦਾਂ ਦਾ ਸੀ। ਹੁਣ ਪੁਰਾਤਨ ਸਿੰਘ ਹੋਏ ਸਾਡੇ, ਸਿੱਖ ਹੋਏ, ਕਿੰਨੀ ਭਾਵਨਾ ਵਾਲੇ ਸੀ, ਉੱਥੋਂ ਪਤਾ ਲੱਗਦਾ ਸੀ ਵੀ ਇਹਨਾਂ ਦਾ ਗੁਰੂ ਕੌਣ ਆ। ਚੇਲੇ ਤੋਂ ਪਤਾ ਲੱਗਦਾ ਹੁੰਦਾ ਵੀ ਇਹਦਾ ਉਸਤਾਦ ਕੌਣ ਆ। ਇਸ ਕਰਕੇ ਨਾ ਭਾਈ ਤੁਸੀਂ ਚੰਗੇ ਸਿੱਖ ਬਣਨਾ, ਉਹਦੇ ਵਿੱਚੋਂ ਲੋਕਾਂ ਨੇ ਤੁਹਾਡੇ ਗੁਰੂ ਦੀ ਤਸਵੀਰ, ਗੁਰੂ ਦੇ ਦਰਸ਼ਨ ਕਰਨੇ ਆ। ਸਾਨੂੰ ਚੰਗੇ ਸਿੱਖ ਬਣਨਾ ਚਾਹੀਦਾ। ਕਈ ਵਾਰੀ ਅਸੀਂ ਗੁਰੂ ਤੇ ਉਂਗਲ ਚੁਕਵਾ ਦਿੰਦੇ ਹਾਂ, ਇਹੋ ਜਿਹਾ ਅਸੀਂ ਜੀਵਨ ਬਣਾ ਲੈਂਦੇ ਹਾਂ। ਇਹ ਗਲਤੀ ਕਦੇ ਨਹੀਂ ਕਰਨੀ ਚਾਹੀਦੀ। ਹੁਣ ਬਾਣਾ ਪਾ ਕੇ ਬਹੁਤ ਲੋਕ ਗਲਤੀਆਂ ਕਰਦੇ ਆ, ਫਿਰ ਆਪਾਂ ਕਹਿੰਦੇ ਵੀ ਸਾਰੇ ਹੀ ਇਹੋ ਜਿਹੇ ਆ ਇਹ, ਇਹ ਜਿਨ੍ਹਾਂ ਨੇ ਗੁਰੂ ਦਾ ਬਾਣਾ ਪਾਇਆ। ਉਂਗਲੀ ਕਿੱਥੇ ਚੱਕੀ ਜਾਂਦੀ ਹੈ? ਬਾਣੇ ਤੇ ਚੱਕੀ ਜਾਂਦੀ ਹੈ ਨਾ, ਗੁਰੂ ਤੇ ਚੱਕੀ ਜਾਂਦੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਮਾੜੇ ਕੰਮਾਂ ਨੂੰ ਭਾਈ ਪਾਸੇ ਕਰੋ ਆਪਦੀ ਜ਼ਿੰਦਗੀ ਚੋਂ। ਰੱਬ ਤੋਂ ਬਿਨਾਂ ਜੋ ਤੁਹਾਡੇ ਦਿਲ 'ਚ ਆ ਉਹਨਾਂ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢ ਦਿਓ, ਕੋਈ ਫਾਇਦਾ ਨਹੀਂ ਇਹਨਾਂ ਕੂੜ ਚੀਜ਼ਾਂ ਦਾ। ਅੱਗੇ ਗਿਆਰ੍ਹਵੇਂ ਬਚਨ ਵਿੱਚ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਨੇ ਵੀ ਦੂਜੇ ਦਾ ਹੱਕ ਖਾਣਾ ਲਹੂ ਪੀਣਾ ਵਾ। ਜਿਹੜਾ ਰਤ ਪੀਂਦਾ, ਲਹੂ ਪੀਂਦਾ, ਸੱਚ ਕਰਕੇ ਜਾਣਿਓ, ਉਹਦੀ ਬਾਂਹ ਗੁਰੂ ਨਾਨਕ ਸਾਹਿਬ ਜੀ ਨਹੀਂ ਫੜਦੇ। ਮੁਸ਼ਕਲ ਦੇ ਵਿੱਚ ਬਾਬਾ ਨਾਨਕ ਜੀ ਉਹਦੀ ਬਾਂਹ ਨਹੀਂ ਫੜਨਗੇ ਜਿਹੜਾ ਗਰੀਬਾਂ ਦਾ ਲਹੂ ਪੀ ਜਾਂਦਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਗਰੀਬਾਂ ਦੇ ਦੋਸਤ ਨੇ। ਜੇ ਉਹਨਾਂ ਦੇ ਦੋਸਤ ਨੂੰ ਕੋਈ ਤੰਗ ਕਰੂਗਾ, ਉਹਦੀ ਬਾਂਹ ਕਿਉਂ ਫੜਨਗੇ? ਇਹ ਬਾਬਾ ਨੰਦ ਸਿੰਘ ਜੀ ਬਾਰ-ਬਾਰ ਆਪਣੇ ਬਚਨਾਂ ਵਿੱਚ ਕਹਿੰਦੇ ਰਹੇ ਆ। ਅੱਗੇ ਬਾਰ੍ਹਵਾਂ ਬਚਨ ਆ ਬਾਬਾ ਨੰਦ ਸਿੰਘ ਜੀ ਦਾ, ਕਹਿੰਦੇ ਵੀਹ ਕੰਮ ਵੀ ਭਾਵੇਂ ਜ਼ਰੂਰੀ ਕਿੰਨੇ ਵੀ ਹੋਣ, ਪਿੱਛੇ ਛੱਡ ਦਿਓ ਉਹਨਾਂ ਨੂੰ ਵੀ ਬਾਅਦ ਚੋਂ ਕਰ ਲਾਂਗੇ, ਪਰ ਸਾਧ ਸੰਗਤ ਕਰਨੀ ਨਾ ਛੱਡੋ। ਇੱਕ ਪਾਸੇ ਸਤ ਸੰਗਤ ਹੋ ਰਹੀ ਆ, ਗੁਰੂ ਦਾ ਸਿਮਰਨ ਹੋ ਰਿਹਾ, ਵੀਹ ਕੰਮ ਜ਼ਰੂਰੀ ਕਰਨ ਜਾ ਰਹੇ ਹੋਵੋ, ਛੱਡ ਦਿਓ, ਸੰਗਤ ਪਹਿਲਾਂ ਕਰੋ। ਕਿਉਂਕਿ ਜਦੋਂ ਸੰਗਤ ਕਰਕੇ ਕੰਮ ਕਰੋਗੇ, ਚੜ੍ਹਦੀ ਕਲਾ 'ਚ ਹੋਣਗੇ, ਕਾਰਜ ਪੂਰੇ ਹੋ ਜਾਣਗੇ, ਸਫਲ ਹੋ ਜਾਣਗੇ। ਪਰ ਸਾਡੇ ਲਈ ਬਾਕੀ ਸਾਰੇ ਕੰਮ ਜ਼ਰੂਰੀ ਆ, ਸਾਧ ਸੰਗਤ ਕਰਨੀ ਅਸੀਂ ਜ਼ਰੂਰੀ ਨਹੀਂ ਸਮਝਦੇ। ਇੱਥੇ ਹੀ ਢਿੱਲ ਆ, ਇੱਥੇ ਹੀ ਸਾਡੇ 'ਚ ਕਮੀ ਆ।
ਅੱਗੇ ਤੇਰ੍ਹਵਾਂ ਬਚਨ ਬਹੁਤ ਸੁੰਦਰ ਬਚਨ ਆ ਇਹ। ਮਹਾਂਪੁਰਖਾਂ ਨੇ ਕਹਿਣਾ, ਜਿੰਨਾ ਚਿਰ ਸਿੱਖ ਗੁਰੂ ਦੇ ਬਚਨਾਂ ਤੇ ਪ੍ਰੀਤ ਨਹੀਂ ਕਰਦਾ, ਓਨਾ ਚਿਰ ਉਹਦੇ ਪੱਲੇ ਕੁਝ ਨਹੀਂ ਪੈ ਸਕਦਾ। ਸੱਚੀ ਗੱਲ ਆ ਇਹ, ਕਿਉਂਕਿ ਗੁਰੂ ਦੇ ਬਚਨਾਂ ਨੂੰ ਮੰਨਣਾ ਹੀ ਅਸਲ ਸੇਵਾ। ਕਈ ਵਾਰੀ ਅਸੀਂ ਬਾਣੀ ਵੀ ਪੜ੍ਹੀ ਜਾਂਦੇ ਹਾਂ, ਪਰ ਗੁਰੂ ਦੇ ਬਚਨਾਂ ਨੂੰ ਮੰਨਦੇ ਹੀ ਨਹੀਂ। ਗੁਰੂ ਦੇ ਬਚਨਾਂ ਤੇ ਪ੍ਰੀਤ ਨਹੀਂ ਕਰਦੇ ਨਾ ਜਦੋਂ ਤੱਕ, ਕੁਝ ਨਹੀਂ ਪੱਲੇ ਸਾਡੇ ਪੈਣਾ। ਭਾਵੇਂ ਜਿੰਨਾ ਮਰਜ਼ੀ ਸੇਵਾ ਕਰ ਲਓ, ਜੇ ਗੁਰੂ ਦਾ ਬਚਨ ਹੀ ਨਹੀਂ ਮੰਨਣਾ, ਗੁਰਦੁਆਰੇ ਜਾਈ ਚੱਲੋ, ਸੀਸ ਝੁਕਾਈ ਚੱਲੋ, ਕੋਈ ਫਾਇਦਾ ਨਹੀਂ। ਆਸਾ ਦੀ ਵਾਰ ਵਿੱਚ ਵੀ ਬਾਬਾ ਨਾਨਕ ਸਾਹਿਬ ਜੀ ਵੀ ਬਚਨ ਕਰਦੇ ਆ ਨਾ, ਸੀਸ ਨਿਵਾਇ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਹੇ। ਜਦੋਂ ਗੁਰੂ ਦੀ ਗੱਲ ਹੀ ਨਹੀਂ ਮੰਨਣੀ, ਫਿਰ ਸੀਸ ਝੁਕਾਉਣ ਦਾ ਕੀ ਫਾਇਦਾ। ਇਹੀ ਮਹਾਂਪੁਰਖ ਕਹਿੰਦੇ ਰਹੇ ਆ। ਮਹਾਂਪੁਰਖ ਕੋਈ ਬਾਣੀ ਤੋਂ ਗੱਲ ਬਾਹਰ ਨਹੀਂ ਕਹਿੰਦੇ ਹੁੰਦੇ, ਉਹ ਸਰਲ ਕਰਕੇ ਕਹਿ ਦਿੰਦੇ ਆ ਵੀ ਸਾਨੂੰ ਸੌਖਾ ਸਮਝ ਆ ਜਾਵੇ। ਅੱਗੇ ਚੌਦ੍ਹਵਾਂ ਬਚਨ ਉਹਨਾਂ ਦਾ, ਇਹ ਵੀ ਬੜਾ ਸੁੰਦਰ ਬਚਨ ਆ। ਗੁਰਮੁਖ ਪਿਆਰਿਓ, ਮਹਾਂਪੁਰਖ ਕਹਿੰਦੇ ਸੀ, ਗੁਰਮੁਖੋ ਜਿਹਨੇ ਵੀ ਕੁਝ ਲੈਣਾ ਨਾ, ਉਹ ਦੂਜੇ ਦਾ ਦਿਲ ਨਾ ਤੋੜੇ, ਕਦੇ ਗਰੀਬ ਮਾਰ ਨਾ ਕਰੇ। ਜੇ ਕੋਈ ਰੱਬ ਨੂੰ ਮਿਲਣਾ ਚਾਹੁੰਦਾ, ਕਿਸੇ ਦਾ ਦਿਲ ਨਾ ਦੁਖਾਵੇ। ਪਰ ਲੋਕ ਆਪਣੇ ਹਟਦੇ ਨਹੀਂ, ਇਹੋ ਜਿਹਾ ਕੁਝ ਹੀ ਕਰਦੇ ਆ। ਉਹ ਜਾਣਦੇ ਨਹੀਂ ਵੀ ਦਿਲਾਂ 'ਚ ਵੀ ਰੱਬ ਵਸਦਾ। ਕੌੜਾ ਬੋਲ ਕੇ, ਫਿੱਕਾ ਬੋਲ ਕੇ ਅਸੀਂ ਮਿੰਟ ਲਾਉਂਦੇ ਹਾਂ ਦੂਜੇ ਦਾ ਦਿਲ ਤੋੜਨ ਨੂੰ। ਭਾਈ ਬਹੁਤ ਵੱਡੀ ਗਲਤੀ ਕਰਦੇ ਹਾਂ ਅਸੀਂ। ਪੰਦਰਵਾਂ ਬਚਨ ਮਹਾਂਪੁਰਖਾਂ ਦਾ, ਕਹਿੰਦੇ ਸ਼ਾਂਤੀ ਬੰਦਾ ਲੱਭਦਾ ਫਿਰਦਾ, ਪਰ ਸ਼ਾਂਤੀ ਉਦੋਂ ਆਵੇਗੀ ਜਦੋਂ ਹਰ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇਗਾ, ਨਾਮ ਬਾਣੀ ਵਿੱਚ ਜੁੜੇਗਾ। ਇਹੀ ਤਾਂ ਸਿੱਖ ਦੀ ਪਛਾਣ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਰਾਤ ਦੇ ਚੌਥੇ ਪਹਿਰ ਉੱਠ ਜਾਣਾ, ਬਾਣੀ ਪੜ੍ਹਨੀ, ਇਹਦੇ ਨਾਲ ਬੰਦੇ ਨੂੰ ਸ਼ਾਂਤੀ ਆਉਂਦੀ ਆ। ਜਿਹਦੇ ਵਿੱਚ ਆਪ ਸ਼ਾਂਤੀ ਆ, ਉਹ ਦੂਜਿਆਂ ਵਿੱਚ ਵੀ ਸ਼ਾਂਤੀ ਲਿਆ ਸਕਦਾ। ਜਿਹਦੇ ਅੰਦਰ ਬਾਬ ਰੋਲੇ ਆ, ਝੱਖੜ ਆ, ਤੂਫਾਨ ਆ, ਉਹ ਦੂਜਿਆਂ ਨੂੰ ਕਿਵੇਂ ਸ਼ਾਂਤ ਕਰੇਗਾ? ਉਹ ਤਾਂ ਆਪ ਉਲਝਿਆ ਪਿਆ, ਦੂਜਿਆਂ ਨੂੰ ਵੀ ਉਲਝਾ ਦੇਵੇਗਾ। ਇਸ ਕਰਕੇ ਭਾਈ ਜੇ ਸ਼ਾਂਤੀ ਲੈਣੀ ਆ, ਅੰਮ੍ਰਿਤ ਵੇਲੇ ਉੱਠਣਾ ਪਊਗਾ, ਨਾਮ ਨਾਲ ਜੁੜਨਾ ਪਊਗਾ। ਇਹ ਪੰਦਰਵਾਂ ਬਚਨ ਆ baba nand singh ji ਦਾ। ਅੱਗੇ ਸੋਲ੍ਹਵਾਂ ਬਚਨ ਹੈ, baba nand singh ji ਕਹਿੰਦੇ ਨੇ ਕਿ ਜਿਹੜੇ ਮਹਾਂਪੁਰਖਾਂ ਦੀ, ਗੁਰੂਆਂ ਦੀ ਨਿੰਦਿਆ ਕਰਦੇ ਆ ਲੋਕ, ਉਹਨਾਂ ਨੂੰ ਜ਼ਹਿਰ ਦੇਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸੰਤ ਦੇ ਨਿੰਦਕ ਜਿਹੜੇ ਆ, ਮਹਾਂਪੁਰਖਾਂ ਦੇ ਨਿੰਦਕ ਜਿਹੜੇ ਆ, ਉਹ ਰੱਬ ਵੱਲੋਂ ਮਾਰੇ ਹੋਏ ਹੁੰਦੇ ਆ। ਉਹਨਾਂ ਦੇ ਗੁਣ ਮਰ ਜਾਂਦੇ ਆ, ਉਹਨਾਂ ਦੇ ਗੁਣ ਗਲ ਜਾਂਦੇ ਆ, ਸੜ ਜਾਂਦੇ ਆ। ਅੱਗੇ ਹੁਣ ਸਤਾਰ੍ਹਵਾਂ ਬਚਨ ਆ, baba nand singh ji ਕਹਿੰਦੇ ਜੇ ਕੋਈ ਤੁਹਾਨੂੰ ਗਾਲ ਕੱਢਦਾ, ਗਾਲ ਦਾ ਉੱਤਰ ਗਾਲ ਦੇ ਨਾਲ ਨਹੀਂ, ਚੁੱਪ ਨਾਲ ਦਿਓ। ਕਿਉਂਕਿ ਚੁੱਪ ਇਹੋ ਜਿਹੀ ਜਿੱਤ ਆ, ਉਹ ਬੰਦੇ ਨੂੰ ਲੱਗੇਗਾ ਇਹਨੂੰ ਮੈਂ ਇੰਨਾ ਕੁਝ ਕਹਿ ਦਿੱਤਾ, ਇਹਨੇ ਬਦਲੇ ਵਿੱਚ ਕੁਝ ਵੀ ਨਹੀਂ ਕਿਹਾ, ਤਾਂ ਉਹਦੇ ਅੰਦਰ ਇਹੋ ਜਿਹਾ ਸਵਾਲ ਪੈਦਾ ਹੋ ਜਾਵੇਗਾ। ਤੇ ਜਦੋਂ ਤੁਸੀਂ ਕਿਸੇ ਨੂੰ ਗਾਲ ਦਾ ਉੱਤਰ ਚੁੱਪ ਨਾ ਦਿੰਦੇ ਹੋ, ਬਦਲੇ ਵਿੱਚ ਆਪਣੀ ਜੀਭ ਨਹੀਂ ਮੈਲੀ ਕਰਦੇ। ਇਸ ਕਰਕੇ ਭਾਈ ਇਹ ਵੀ ਇੱਕ ਵੱਡਾ ਗੁਣ ਹੀ ਆ ਵੀ ਸ਼ਾਂਤੀ ਦੇ ਨਾਲ ਵਿਚਰਨਾ ਸੰਸਾਰ ਦੇ ਵਿੱਚ।
ਅੱਗੇ ਅਠਾਰਵਾਂ ਬਚਨ, ਇਹ ਬਚਨ ਇੱਕ ਅਰਦਾਸ ਦੇ ਰੂਪ ਵਿੱਚ ਆ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਤੁਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੋ, ਹੇ ਗੁਰੂ ਨਾਨਕ ਸਾਹਿਬ ਜੀ, ਜਿਹੜਾ ਕੰਮ ਆਪ ਜੀ ਨੂੰ ਨਾ ਭਾਵੇ ਉਹਦੇ ਵਿੱਚ ਵਿਘਨ ਪਾ ਦੇਣਾ, ਰੁਕਾਵਟ ਪਾ ਦੇਣੀ, ਤੇ ਜਿਹੜਾ ਕੰਮ ਰੱਬ ਜੀ ਆਪ ਜੀ ਨੂੰ ਭਾਵੇ ਉਹ ਕੰਮ ਆਪ ਜੀ ਨੇ ਸਿਰੇ ਚੜ੍ਹਾ ਦੇਣਾ। ਦੇਖੋ ਕਿੰਨੀ ਸੋਹਣੀ ਅਰਦਾਸ ਆ। ਆਪਾਂ ਨੂੰ ਤਾਂ ਇਉਂ ਹੁੰਦਾ ਵੀ ਸਾਡੇ ਸਾਰੇ ਕੰਮ ਹੀ ਹੋ ਜਾਣ। ਅਸਲ ਵਿੱਚ ਕਈ ਵਾਰੀ ਜਿਹੜੇ ਸਾਰੇ ਕੰਮ ਹੁੰਦੇ ਆ ਉਹ ਰੱਬ ਨਾਲੋਂ ਤੋੜਨ ਵਾਲੇ ਹੁੰਦੇ ਆ ਸਾਨੂੰ, ਇਸ ਕਰਕੇ ਉਹ ਪੂਰੇ ਨਹੀਂ ਹੁੰਦੇ। ਕਈ ਵਾਰੀ ਆਪਾਂ ਗਿਲਾ ਕਰਦੇ ਹਾਂ, ਸ਼ਿਕਵਾ ਕਰਦੇ ਹਾਂ। ਇਹ ਚੀਜ਼ ਬਾਬਾ ਨੰਦ ਸਿੰਘ ਜੀ ਹਟਾਉਂਦੇ ਆ। ਉਹ ਆਪ ਹੀ ਕਹਿੰਦੇ ਆ ਵੀ ਜਿਹੜਾ ਕੰਮ ਰੱਬ ਨਾਲੋਂ ਤੋੜਦਾ ਉਹ 'ਚ ਵਿਘਨ ਪੈ ਜੇ, ਤੇ ਜਿਹੜਾ ਕੰਮ ਰੱਬ ਨਾਲ ਜੋੜਦਾ ਉਹ ਸਾਨੂੰ ਸਾਡਾ ਕੰਮ ਪੂਰਾ ਕਰ ਦਿਓ ਗੁਰੂ ਜੀ। ਦੇਖੋ ਕਿੰਨੀ ਸੋਹਣੀ ਅਰਦਾਸ ਕਰਨ ਲਈ ਮਹਾਂਪੁਰਖ ਕਹਿੰਦੇ ਆ ਵੀ ਇਹਨਾਂ ਦੇ ਜੀਵਨ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਨਾਲੇ ਇਹਨਾਂ ਦੇ ਬਚਨ ਬੜੇ ਸਰਲ ਆ, ਸਾਨੂੰ ਜ਼ਰੂਰ ਕਮਾਉਣੇ ਚਾਹੀਦੇ ਆ। ਅੱਗੇ ਉੱਨੀਵਾਂ ਬਚਨ, ਬਾਬਾ ਨੰਦ ਸਿੰਘ ਜੀ ਕਹਿੰਦੇ ਨੇ, ਬਾਣੀ ਪੜ੍ਹਨੀ ਸੌਖੀ ਆ, ਇਹ 'ਤੇ ਵਿਚਾਰ ਕਰਨੀ ਔਖੀ ਆ, ਬਾਣੀ 'ਤੇ ਅਮਲ ਕਰਨਾ ਬਹੁਤ ਔਖਾ, ਬਹੁਤ ਔਖਾ। ਇਹ ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਕੋਈ ਗੁਰਮੁਖ ਵਿਰਲਾ ਹੀ ਬਾਣੀ ਨੂੰ ਵਿਚਾਰਦਾ ਤੇ ਅਤੇ ਅਮਲ ਕਰਦਾ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਦੀ ਕਿਰਪਾ ਹੋਵੇ ਬਾਣੀ ਪੜ੍ਹੀ ਜਾਂਦੀ ਆ, ਗੁੜੀ ਗੁਰੂ ਦੀ ਬਖਸ਼ਿਸ਼ ਹੋ ਜਾਵੇ ਬਹੁਤ ਜ਼ਿਆਦਾ, ਫਿਰ ਬਾਣੀ ਵਿਚਾਰੀ ਜਾਂਦੀ ਆ। ਰੱਬ ਦੀ ਅਪਾਰ ਮਿਹਰ ਹੋਵੇ, ਗੁਰੂਆਂ ਦੀ ਕਿਰਪਾ ਹੋਵੇ, ਫਿਰ ਬੰਦਾ ਅਮਲ ਕਰਦਾ। ਕਰੋੜਾਂ 'ਚ ਕੋਈ ਇੱਕ ਬੰਦਾ ਜਿਹੜਾ ਬਾਣੀ 'ਤੇ ਖਰਾ ਉਤਰਦਾ। ਇਸ ਕਰਕੇ ਸੱਚੇ ਪਾਤਸ਼ਾਹ ਦੀ ਇਹ ਅਨਮੋਲ ਦਾਤ ਆ ਬਾਣੀ, ਸਾਨੂੰ ਇਹ 'ਤੇ ਜ਼ਰੂਰ ਵਿਚਾਰ ਵੀ ਕਰਨੀ ਚਾਹੀਦੀ ਆ, ਅਮਲ ਜਿਹੜਾ ਨਾ ਉਹ ਕਮਾਉਣ ਲਈ ਯਤਨ ਕਰਨੇ ਚਾਹੀਦੇ ਆ। ਇਸ ਕਰਕੇ ਗੁਰਮੁਖ ਪਿਆਰਿਓ, ਸਾਡੀ ਜ਼ਿੰਦਗੀ ਦੱਸ ਦਿੰਦੀ ਆ ਵੀ ਅਸੀਂ ਬਾਣੀ 'ਤੇ ਅਮਲ ਨਹੀਂ ਕੀਤਾ। ਅੱਗੇ ਵੀਹਵਾਂ ਬਚਨ, ਅਖੀਰਲਾ ਬਚਨ ਬਾਬਾ ਨੰਦ ਸਿੰਘ ਜੀ ਦਾ ਜੋ ਮੈਂ ਆਪ ਜੀ ਨੂੰ ਦੱਸਣਾ, ਇਹ ਦੁਕਾਨਦਾਰਾਂ ਵਾਸਤੇ ਆ, ਜਿਹੜੇ ਵੀਰ ਦੁਕਾਨਾਂ ਚਲਾਉਂਦੇ ਆ ਤੇ ਘਾਲਣਾ ਘਾਲਦੇ ਆ। ਬਾਬਾ ਜੀ ਕਹਿੰਦੇ ਹੁੰਦੇ ਸੀ ਵੀ ਤੁਸੀਂ ਨਾ ਆਹ ਰੋਟੀ ਕਮਾਉਣ ਲਈ ਝੂਠ ਨਾ ਬੋਲੋ, ਸੱਚ ਬੋਲੋ, ਜਿੰਨੀ ਤੁਹਾਨੂੰ ਲੋੜ ਆ ਗੁਰੂ ਨਾਨਕ ਸਾਹਿਬ ਜੀ ਆਪੇ ਦੇਣਗੇ, ਸੱਚ ਬੋਲੀ ਚੱਲੋ। ਦੁਕਾਨਦਾਰ ਨੂੰ ਕਹਿੰਦੇ ਤੁਹਾਡੇ 'ਤੇ ਲੋਕ ਇਤਬਾਰ ਕਰਨਗੇ। ਕਈ ਵਾਰੀ ਕੁਝ ਦੁਕਾਨਦਾਰ ਹੁੰਦੇ ਆ ਲੋਕਾਂ ਨਾਲ ਠੱਗੀਆਂ ਮਾਰਦੇ ਆ, ਪੈਸੇ ਤਾਂ ਸਭ ਨੇ ਕਮਾਉਣੇ ਹੁੰਦੇ ਆ ਪਰ ਉਹ ਬਾਹਲਾ ਜ਼ਿਆਦਾ ਕਮਾਉਂਦੇ ਆ, ਗਲੇ ਹੀ ਵੱਢੀ ਜਾਂਦੇ ਲੋਕਾਂ ਦੇ। ਜਦੋਂ ਲੋਕਾਂ ਨੂੰ ਪਤਾ ਲੱਗਦਾ ਉਦੋਂ ਪਿੱਛੇ ਹਟ ਜਾਂਦੇ ਆ। ਇਸ ਕਰਕੇ ਫਿਰ ਉਹਨਾਂ ਦੀ ਦੁਕਾਨ ਬੰਦ ਹੋ ਜਾਂਦੀ ਆ। ਜਿਹੜਾ ਬੰਦਾ ਠੀਕ ਚੱਲਦਾ ਰੱਬ ਨਾਲ, ਗੁਰੂ ਸਾਹਿਬ ਉਹਦੇ ਨਾਲ ਫਿਰ ਬਹੁਤ ਕਿਰਪਾ ਕਰ ਦਿੰਦੇ ਆ ਉਹਦੇ ਜੀਵਨ ਵਿੱਚ। ਮਾਇਆ ਦੀ ਤਾਂ ਭਾਈ ਸਭ ਨੂੰ ਹੀ ਲੋੜ ਆ, ਮਾਇਆ ਦੀ ਕਿਹਨੂੰ ਨਹੀਂ ਲੋੜ ਹੈਗੀ, ਸਾਰਿਆਂ ਨੂੰ ਮਾਇਆ ਦੀ ਲੋੜ ਆ, ਪਰ ਮਾਇਆ ਸਹੀ ਤਰੀਕੇ ਦੇ ਨਾਲ ਜਿਹੜੀ ਬੰਦੇ ਨੂੰ ਕਮਾਉਣੀ ਆਉਣੀ ਚਾਹੀਦੀ ਆ। ਇਸ ਕਰਕੇ ਸੰਗਤ ਬੜੀ ਜ਼ਰੂਰੀ ਆ। ਗਰੀਬ ਦਾ ਮੂੰਹ ਜਿਹੜਾ ਗੁਰੂ ਦੀ ਗੋਲਕ ਜਾਣੋ, ਇਹ ਵੀ ਮਹਾਂਪੁਰਖ ਕਹਿੰਦੇ ਹੁੰਦੇ ਸੀ ਵੀ ਦਾਨ ਕਰੋ, ਦਾਨ ਕਰਕੇ ਮਾਣ ਨਾ ਕਰੋ। ਸਿੱਖ ਸਵਾਸ ਸਵਾਸ ਰੋਮ ਰੋਮ ਨਾਲ waheguru ਦਾ ਨਾਮ ਜਪੇ। ਜਦੋਂ ਬੰਦਗੀ ਕਰਨੀ ਹੈ ਪੂਰੇ ਦਿਲ ਤੋਂ ਕਰੋ। ਹੋਰ ਵੀ ਬੜੇ ਬਚਨ ਆ baba nand singh ji ਦੇ, ਪਰ ਇੱਥੇ ਮੈਂ ਆਪ ਜੀ ਨੂੰ ਅੱਜ ਵੀਹ ਬਚਨ ਹੀ ਦੱਸ ਰਿਹਾ। ਇਹ ਵੀਹਾਂ ਦੇ ਵਿੱਚੋਂ ਤੁਸੀਂ ਦਸ ਵੀ ਕਮਾ ਲਏ ਨਾ, ਦਸ ਛੱਡੋ ਪੰਜ ਵੀ ਕਮਾ ਲਏ ਨਾ, ਜ਼ਿੰਦਗੀ 'ਚ ਬਹੁਤ ਫਰਕ ਪੈ ਜਾਵੇਗਾ। ਜ਼ਰੂਰ ਇਹਨਾਂ 'ਤੇ ਅਮਲ ਕਰਿਓ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਇਹ ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਤੈ ਪਰਥਾਏ। ਯਕੀਨ ਜਾਣੋ, ਬਾਣੀ ਵੀ ਕਹਿੰਦੀ ਵੀ ਜਦੋਂ ਮਹਾਂਪੁਰਖ ਬੋਲਦੇ ਆ ਉਹਦੇ ਵਿੱਚ ਗੁੱਝੀ ਰਮਜ ਹੁੰਦੀ ਆ, ਕੋਈ ਰਹੱਸ ਹੁੰਦਾ, ਐਵੇਂ ਨਹੀਂ ਬੋਲਦੇ ਆਪਣੇ ਵਾਂਗੂ। ਜਿਵੇਂ ਆਪਾਂ ਤਾਂ ਹੁਣ ਆਪਣੀ ਸੋਭਾ ਵਧਾਉਣ ਲਈ ਬੋਲਦੇ ਹਾਂ, ਬੇਲੋੜਾ ਬੋਲਦੇ ਹਾਂ, ਮਹਾਂਪੁਰਖ ਬੋਲਦੇ ਆ ਕਿਸੇ ਵਜ੍ਹਾ ਕਰਕੇ। ਤਾਂ ਇਹ ਵੀਹ ਬਚਨ ਚੇਤੇ ਰੱਖਣਾ, ਭੁੱਲ ਚੁੱਕ ਦੀ ਖਿਮਾ। Waheguru ji ਕਾ ਖਾਲਸਾ, Waheguru ji ਕੀ ਫਤਿਹ।